NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜਿਹੜਾ ਹੈਗਾ ਉਹ ਜ਼ਿਲ੍ਹੇ ਦੇ ਸੰਗਤਾਂ ਦਾ, ਲੋਕਾਂ ਦਾ, ਲੋਕਲ ਜਿਹੜੇ ਹੈਗੇ ਨੇ ਵਾਸੀਆਂ ਦਾ, ਉਹਨਾਂ ਦਾ ਸਭ ਤੋਂ ਵੱਧ ਯੋਗਦਾਨ ਰਿਹਾ। ਤੇ ਮੈਂ ਇਹ ਬੜੀ ਖੁਸ਼ੀ ਨਾਲ ਕਹਿਣਾ ਚਾਹਾਂਗਾ ਕਿ ਉਹਨਾਂ ਦੇ ਯੋਗ ਸਦਕਾ ਹੀ ਸੀਗਾ ਜਿਹੜਾ ਕਿ ਅਸੀਂ ਇਹ ਚੀਜ਼ਾਂ ਨੂੰ ਇਸ ਸਟੇਜ ਤੱਕ ਆਪਾਂ ਖਿੱਚਣ 'ਚ ਕਾਮਯਾਬ ਹੋਏ ਹਾਂ ਤੇ ਬਚਾਅ ਦੇ ਵਿੱਚ ਕਾਮਯਾਬ ਹੋਏ।
ਸਰ, ਜਿੱਥੇ ਨੌਜਵਾਨ ਵੀਰਾਂ ਨੇ ਵੱਡੀ ਸੇਵਾ ਨਿਭਾਈ ਆ, ਉੱਥੇ ਬੀਬੀਆਂ, ਭੈਣਾਂ, ਮਾਤਾਵਾਂ ਨੇ ਵੀ ਲੰਗਰ ਬਣਾ ਕੇ ਤਕਰੀਬਨ ਦਸ ਬਾਰਾਂ ਦਿਨਾਂ ਤੋਂ ਲਗਾਤਾਰ ਰਾਤ ਦਿਨ ਸੇਵਾ ਕੀਤੀ। ਉਹਨਾਂ ਦੇ ਜਜ਼ਬੇ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕਿਸੇ ਵੀ ਪੁਆਇੰਟ ਤੇ ਤੁਸੀਂ ਚਲੇ ਜਾਓ, ਪ੍ਰਸ਼ਾਸਨ ਜਿਹੜਾ ਹੈਗਾ, ਅਸੀਂ ਸਾਡੇ ਸਾਰਿਆਂ ਦੇ ਦਿਮਾਗ 'ਚ ਹੁੰਦਾ ਵੀ ਜੀ ਬਚਾਓ ਦਾ ਕੰਮ ਕੀਤਾ ਜਾਵੇ, ਲੇਬਰ ਵੱਧ ਤੋਂ ਵੱਧ ਮੁਹੱਈਆ ਕਰਾਈ ਜਾਵੇ, ਸੰਗਤਾਂ ਆ ਜਾਣ। ਲੇਕਿਨ ਕਿਸੇ ਵੀ ਪੁਆਇੰਟ ਦੇ ਉੱਤੇ ਸਾਨੂੰ ਇੱਕ ਤੋਂ ਦੂਜੀ ਵਾਰੀ ਇਸ ਚੀਜ਼ ਬਾਰੇ ਸੋਚਣਾ ਹੀ ਨਹੀਂ ਪਿਆ ਜੀ ਕਿ ਰੋਟੀ ਕਿੱਥੋਂ ਆਊ ਠੀਕ ਹੈ ਜੀ।
ਜੀ।
ਤੋਂ ਲੰਗਰ ਤੇ ਆਪਣੇ ਆਪ ਹੀ ਗੁਰੂ ਮਹਾਰਾਜ ਦਾ ਲੰਗਰ ਜਿਹੜਾ ਹੈਗਾ ਉਹ ਚੱਲੀ ਜਾ ਰਿਹਾ ਹੈਗਾ ਤੇ ਉਹਨਾਂ ਦੇ ਜਜ਼ਬੇ ਦੀ ਜੀ ਮੈਂ ਇਹਦੇ ਵਿੱਚ ਕੀ ਹੋਰ ਗੱਲ।
ਜੀ, ਜਿਹੜੇ ਨੌਜਵਾਨ ਵੀਰਾਂ ਨੇ ਸੇਵਾ ਨਿਭਾਈ ਆ, ਕੀ ਉਹਨਾਂ ਨੂੰ ਛੱਬੀ ਜਨਵਰੀ ਤੇ ਸਪੈਸ਼ਲ ਸਨਮਾਨ ਕੀਤਾ ਜਾਵੇਗਾ?
ਬਿਲਕੁਲ ਜੀ, ਬਿਲਕੁਲ।
ਜੀ, thank you sir.
ਇੱਕ ਯਾਰ ਮੈਨੂੰ ਇੱਕ ਚੀਜ਼ ਦੀ ਇੱਥੇ ਕਮੀ ਲੱਗੀ ਹੈ। ਮੈਂ ਏਡੀ ਸਾਹਿਬ।
ਅਲੱਗ ਜ਼ਿਲ੍ਹਿਆਂ ਤੋਂ ਵੀ ਮੰਗਾਏ ਗਏ ਨੇ ਜਿੱਥੇ ਜਿੱਥੇ ਸ਼ਾਰਟੇਜ ਸੀਗੀ ਪੁਆਇੰਟਾਂ ਦੇ ਉੱਤੇ। ਔਰ ਕੱਲ ਹਿਮਾਚਲ ਦੇ ਜਿਹੜਾ ਆਰਡਰ ਲਾ ਕੇ ਵਿਸ਼ੇਸ਼ ਤੌਰ ਤੇ ਸਾਡੇ ਐਸਡੀਓ ਸਾਹਿਲ ਪਠਾਨੀਆ ਜੀ ਦੀ ਇੱਥੇ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਲੋਕਾਂ ਦੀ ਤਕਲੀਫ ਨੂੰ ਸਮਝਦਿਆਂ ਹੋਇਆਂ ਵੱਡੇ ਪੱਧਰ ਤੇ ਜਿਹੜੇ ਕਰੇਟ ਆ ਉਹ ਕੱਲ ਹਿਮਾਚਲ ਤੋਂ ਮੰਗਵਾ ਕੇ ਇੱਥੇ ਪ੍ਰੋਵਾਈਡ ਕਰਾਏ ਨੇ। ਸੋ ਹਰ ਤਰ੍ਹਾਂ ਦਾ ਇੰਤਜ਼ਾਮ ਹੈ, ਇਦਾਂ ਦੀ ਕੋਈ ਗੱਲ
ਜਲਵਾਹਾ ਸਾਹਿਬ, ਪਹਿਲੇ ਦਿਨ ਤੋਂ ਹੀ ਤੁਸੀਂ ਸੇਵਾਵਾਂ ਆਪਣੀਆਂ ਨਿਭਾ ਰਹੇ ਹੋ ਕਿਸ ਤਰ੍ਹਾਂ ਦੀ ਸਥਿਤੀ ਚੋਂ ਗੁਜ਼ਰਨਾ ਪਿਆ?
ਜੀ।
ਕਿਉਂਕਿ ਪੂਰਾ ਹਫ਼ਤਾ ਬਹੁਤ ਵੱਡੀ ਇੱਕ ਮੁਸੀਬਤ ਆਈ ਹੈ, ਰਾਤ ਦਿਨ ਸੇਵਾ ਨਿਭਾਈ ਆ, ਹਾਲਾਤ ਕਿਸ ਤਰ੍ਹਾਂ ਦੇ ਗੁਜ਼ਰੇ ਆ?
ਜੀ ਦੇਖੋ, ਤਕਰੀਬਨ ਪਿਛਲੇ ਮੈਂ ਜਿੱਦਣ ਇੱਕ ਹਫ਼ਤੇ ਤੋਂ ਤਕਰੀਬਨ ਬੰਨ ਤੇ ਹੀ ਆ, ਔਰ ਅਸੀਂ ਚੰਗੀ ਤਰ੍ਹਾਂ ਪੂਰੇ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ, ਸਾਰਾ ਇਲਾਕਾ ਜਿੰਨਾ ਖਾਸ ਕਰ ਬੇਟ ਦਾ ਇਲਾਕਾ, ਸਾਡੇ ਲੋਕ ਚੰਗੀ ਤਰ੍ਹਾਂ ਸੁੱਤੇ ਨਹੀਂ ਹੈਗੇ। ਸੋ ਇਹ ਲੋਕਾਂ ਦੇ ਹੁਣ ਤੱਕ ਜੱਦੋ-ਜਹਿਦ ਸਦਕਾ ਹੀ ਜਿਹੜਾ ਆਪਾਂ ਆਪਣੇ ਜ਼ਿਲ੍ਹੇ ਨੂੰ ਬਚਾਇਆ ਹੋਇਆ। ਮਾਨਯੋਗ ਡੀਸੀ ਸਾਹਿਬ, ਸਾਡਾ ਸਮੁੱਚਾ ਪ੍ਰਸ਼ਾਸਨ ਜਿੱਥੇ ਉਹ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਿਹਾ, ਉੱਥੇ ਇਲਾਕੇ ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਜੀ, ਉਹਦੀ ਬਦੌਲਤ ਹੀ ਆਪਾਂ ਬਚੇ ਹੋਏ।
ਨੌਜਵਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਕਿ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਰੋਲ ਨਿਭਾਇਆ, ਉਹਦੇ ਅੱਗੇ ਸਿਰ ਝੁਕਦਾ, ਉਹਦੇ ਤੁਹਾਡੀ ਸੇਵਾ ਨੂੰ ਸਲਾਮ ਆ। ਸੋ ਇਸੇ ਤਰ੍ਹਾਂ ਅਗਲੇ ਆਉਣ ਵਾਲੇ ਜਿਹੜੇ ਦਸ ਪੰਦਰਾਂ ਦਿਨ ਕ੍ਰਿਟੀਕਲ ਹੈਗੇ ਨੇ, ਜਦੋਂ ਤੱਕ ਇਹ ਪੂਰਾ ਨਾਰਮਲ ਨਹੀਂ ਹੋ ਜਾਵਾ ਹੋ ਜਾਂਦਾ, ਉਦੋਂ ਤੱਕ ਪੂਰੀ ਜਿਹੜੀ ਭਾਖੜੇ ਦੀ ਆਪਣੇ ਬੰਨ ਦੀ ਜਿਹੜਾ ਜ਼ਿਲ੍ਹੇ ਚੋਂ ਲੰਘਦਾ ਉਹਦੀ ਪੂਰੀ ਪਹਿਰੇਦਾਰੀ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਜਲਵਾਹਾ ਨਵਾਂ ਸ਼ਹਿਰ ਤੋਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਸ ਟਾਈਮ ਸਤਲੁਜ ਦਰਿਆ ਦੇ ਕੰਢੇ ਤੇ ਖੜੇ ਆ ਔਰ ਇਹ ਪਿੰਡ ਬੁਰਜ ਟਹਿਲਦਾਸ ਔਰ ਲਗਾਤਾਰ ਤਲਵੰਡੀ ਸਿੰਘ, ਮਿਰਜ਼ਾਪੁਰ, ਉਸ ਤੋਂ ਬਾਅਦ ਮਢਾਲਾ, ਤਾਜੋਵਾਲ, ਧੈਂਗੜਪੁਰ, ਅਹ, ਅਹ, ਤਾਜੋਵਾਲ ਮੰਡ, ਜਿੰਨੇ ਵੀ ਜਿੰਨੀਆਂ ਵੀ ਇਹ ਲੋਕੇਸ਼ਨਾਂ ਨੇ ਅਲੱਗ-ਅਲੱਗ, ਇਹ ਤਕਰੀਬਨ ਛੇ ਕ੍ਰਿਟੀਕਲ ਲੋਕੇਸ਼ਨਾਂ ਜਿਹੜੀਆਂ ਸਾਡੇ ਜ਼ਿਲ੍ਹੇ ਦੇ ਵਿੱਚ ਇਸ ਟਾਈਮ ਬਣੀਆਂ ਹੋਈਆਂ ਨੇ। ਲਗਾਤਾਰ ਵੱਡੇ ਪੱਧਰ ਤੇ ਸਾਡੇ ਇਲਾਕੇ ਦੀਆਂ ਸੰਗਤਾਂ ਵੱਲੋਂ ਜਿਹੜਾ ਬਹੁਤ ਵੱਡਾ ਸਹਿਯੋਗ ਦਿੱਤਾ ਜਾ ਰਿਹਾ, ਉਹਦੇ ਲਈ ਸਿਰ ਝੁਕਾ ਕੇ ਅਸੀਂ ਸਮੁੱਚੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ। ਬਹੁਤ ਦੂਰੋਂ ਦੂਰੋਂ ਸੰਗਤਾਂ, ਅਹ ਜਿੱਦਾਂ ਹੀ ਮੈਸੇਜ ਲੱਗਦਾ ਨਾਲ ਹੀ ਸਾਰੇ ਭਰਾ ਸਾਡੇ ਜਿਹੜੇ ਇੱਥੇ ਅਹ ਸਮਰਪਿਤ ਹੋ ਕੇ ਜਿਹੜਾ ਸੇਵਾ ਕਰ ਰਹੇ ਨੇ, ਸੋ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਦਿਲੋਂ ਅਹ ਸਲਾਮ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਔਰ ਨਾਲ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਅਹ ਪੁਖਤਾ ਪ੍ਰਬੰਧ ਕਰਕੇ ਜਿੱਥੇ ਜਾਲਾਂ ਦਾ ਪ੍ਰਬੰਧ, ਹੁਣ ਇੱਥੇ ਜਿਹੜੇ ਮਿਲਟਰੀ ਦੇ ਜਵਾਨ, ਮਾਨਯੋਗ ਡੀਸੀ ਸਾਹਿਬ ਹੁਣੇ ਆ ਕੇ ਗਏ ਨੇ, ਜਿਹੜੇ ਮਿਲਟਰੀ ਦੇ ਜਵਾਨ ਉਹਨਾਂ ਨੂੰ ਇੱਥੇ ਤਾਇਨਾਤ ਕਰ ਦਿੱਤਾ ਗਿਆ। ਮਿਲਟਰੀ ਦੀ ਇੱਕ ਟੁਕੜੀ ਜਿਹੜੀ ਆ ਹੁਣ ਇਸ ਬੰਦ ਦੀ ਇੱਥੇ ਇਸ ਪੁਆਇੰਟ ਦੀ ਬੁਰਜ ਟਹਿਲਦਾਸ ਦੀ ਰੱਖਿਆ ਕਰਨ ਦੇ ਲਈ ਜਿਹੜੀ ਉਹ ਐਲੋਕੇਟ ਕਰ ਦਿੱਤੀ ਗਈ ਹੈ। ਸੋ ਅਹ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਦੇਖੋ ਅਹ, ਜਿਹੜਾ ਇਹ ਪਾਣੀ ਦੇ ਅੱਗੇ, ਖਵਾਜੇ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਅਹ, ਚੰਗੇ ਪ੍ਰਬੰਧ ਕਰਕੇ, ਸਭ ਤੋਂ ਵੱਡੀ ਗੱਲ ਕਿ ਲੋਕਾਂ ਦੀ ਵੱਡੀ ਸੇਵਾ ਕਰਕੇ ਹੁਣ ਤੱਕ ਆਪਣਾ ਜ਼ਿਲ੍ਹਾ ਜਿਹੜਾ ਸੁਰੱਖਿਅਤ ਹੈ। ਸੋ ਮਾਲਕ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸੁਰੱਖਿਅਤ ਰਵੇ ਔਰ ਜਿਹੜਾ ਆਉਣ ਵਾਲੇ ਦਸ ਪੰਦਰਾਂ ਦਿਨ ਨੇ, ਸੋ ਇਦਾਂ ਹੀ ਇਲਾਕੇ ਦੀਆਂ ਸੰਗਤਾਂ ਲਗਾਤਾਰ ਪ੍ਰਸ਼ਾਸਨ ਨਾਲ ਜੁੜ ਕੇ ਇਹ ਪੂਰੇ ਬੰਨ ਦੀ ਆਪਾਂ ਨੂੰ ਪੂਰਾ ਜ਼ਿ- ਜ਼ਿਲ੍ਹਾ ਜਿੰਨਾ ਆਪਣਾ ਅ, ਤਕਰੀਬਨ ਪੰਜਾਹ ਤੋਂ ਸੱਠ ਕਿਲੋਮੀਟਰ ਦਾ ਏਰੀਆ ਜਿਹੜਾ, ਉਹਦੀ ਆਪਾਂ ਨੂੰ ਪੂਰੀ ਨਿਗਰਾਨੀ ਕਰਨੀ ਪਊਗੀ ਅ, ਤਾਂ ਕਿ ਆਪਾਂ ਜਿਹੜਾ ਇਸ ਔਖੇ ਸਮੇਂ ਦੇ ਵਿੱਚੋਂ ਆਪਣੇ ਲੋਕਾਂ ਨੂੰ ਬਚਾ ਸਕੀਏ।
ਦਿਲਵਾਰ ਦਾ ਰਾਤ ਦਾ ਆਪਾਂ ਦੇਖਦੇ ਹਾਂ, ਥੋੜਾ ਨੌਜਵਾਨਾਂ ਦੇ ਵਿੱਚ ਰੋਸ ਵੀ ਹੈ ਕਿ ਪ੍ਰਸ਼ਾਸਨ ਨੂੰ ਇੱਧਰ ਗੌਰ ਨਹੀਂ ਕੀਤਾ ਗਿਆ। ਥੋੜਾ ਜਿਹਾ ਉਹਨਾਂ ਤੇ ਰੋਸ ਹੈ ਵੀ ਪਾਰਟੀ ਵੱਲੋਂ ਇਹਨਾਂ ਦੀ ਕੀ, ਜਿਨ੍ਹਾਂ ਦਾ ਨੁਕਸਾਨ ਹੋਇਆ, ਕੀ ਹੈਲਪ ਕੀਤੀ ਜਾਵੇ ਜੀ?
ਜੀ, ਮੈਂ ਤੁਹਾਨੂੰ ਦੱਸਦਾ, ਰੋਸ ਇਸ ਗੱਲ ਦਾ ਸੀ ਕਿ ਕਰੇਟ ਨਹੀਂ ਆ ਰਹੇ। ਮੈਂ ਰਾਤੀ ਅ, ਸਾਰੇ ਭਰਾਵਾਂ ਨੂੰ ਬੇਨਤੀ ਵੀ ਕੀਤੀ ਸੀ ਅ, ਔਰ ਸਭ ਤੋਂ ਮੇਨ ਪ੍ਰੋਬਲਮ ਇਹ ਆ ਕਿ ਇਹ ਜਿਹੜਾ ਡਰੇਨੇਜ ਵਿਭਾਗ ਆ, ਉਹਨਾਂ ਕੋਲ ਕਰੇਟ ਬਣਾਉਣ ਵਾਲੇ ਕਾਰੀਗਰ ਹੁੰਦੇ ਆ। ਸੋ ਉਹ ਜਿੰਨੀ ਆਪਣੀ ਲੇਬਰ ਹੈਗੀ ਹੈ, ਕਿਉਂਕਿ ਹੁਣ ਪੂਰੇ ਬੰਨ ਦੇ ਉੱਤੇ ਬਹੁਤ ਸਾਰੇ ਪੁਆਇੰਟ ਨੇ ਜਿੱਥੇ ਆਪਾਂ ਨੂੰ ਬੰਦਿਆਂ ਦੀ ਲੋੜ ਪਈ ਹੋਈ ਹੈ, ਟੀਮਾਂ ਲੱਗੀਆਂ ਹੋਈਆਂ ਆਲਰੇਡੀ। ਰਾਤੀ ਸਾਨੂੰ ਬੰਦੇ ਨਹੀਂ ਮਿਲ ਰਹੇ। ਅਸੀਂ ਸਾਰੇ ਅੱਗੇ ਬੇਨਤੀ ਕਰ ਰਹੇ ਹਾਂ ਕਿ ਭਾਈ ਅਸੀਂ ਉਹਨਾਂ ਨੂੰ ਦਿਹਾੜੀ ਦੇ ਦਾਂਗੇ, ਡਬਲ ਦਿਹਾੜੀ, ਟ੍ਰਿਪਲ ਦਿਹਾੜੀ ਦੇ ਦਾਂਗੇ, ਜੇ ਕੋਈ ਇਹ ਬਣਾਉਣਾ ਜਾਣਦਾ ਆ। ਸੋ ਅ, ਰਾਤੀ ਵੀ ਹੁਣ ਕੱਲ ਦੁਪਹਿਰੇ ਫਿਰ ਆਰਡਰ ਕੀਤੇ ਹਿਮਾਚਲ ਤੋਂ। ਸੋ ਕੀ ਹੋਇਆ?
ਕਰ ਲੋ ਕਰ ਲੋ ਕੰਮ, ਕਰ ਲੋ, ਕੋਈ ਗੱਲ ਨਹੀਂ। ਇੱਥੇ ਭਾਈ ਦੇਖੀ ਪਾਣੀ ਮਾੜੇ ਤੇ।
ਜਿੰਨੇ ਵੀ ਹੈ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਕਾਲ ਢਾਡੀ ਸਭਾ ਵੱਲੋਂ, ਸਮੁੱਚੀ ਸਭਾ ਵੱਲੋਂ, ਮੁੱਖ ਸੇਵਾਦਾਰ ਬਾਬਾ ਦੰਤ ਸਿੰਘ ਜੀ, ਸਮੂਹ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਅਕਾਲ ਢਾਡੀ ਸਭਾ ਵੱਲੋਂ ਢਾਡੀ ਦਰਬਾਰ ਕਰਾਇਆ ਗਿਆ ਹੈ। ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨੂੰ ਸਮਰਪਿਤ, ਬਾਬਾ ਟਹਿਲ ਸਿੰਘ ਜੀ ਵਾਸਤੇ, ਬਾਬਾ ਭਗਤ ਸਿੰਘ ਜੀ ਵਾਸਤੇ ਇਹ ਸਾਰਾ ਜੋ ਮੇਲਾ ਜੋ ਅੱਜ ਬੜੀ ਚੜ੍ਹਦੀ ਕਲਾ ਦੇ ਨਾਲ ਹੋ ਨਿਬੜਿਆ। ਬਹੁਤ ਬਹੁਤ ਧੰਨਵਾਦ ਆਈਆਂ ਹੋਈਆਂ ਸੰਗਤਾਂ ਦਾ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਤੋਂ ਸਮਾਂ ਕੱਢ ਕੇ ਇੱਥੇ ਗੁਰੂ ਘਰ ਦੇ ਜਾ ਕੇ ਹਾਜ਼ਰੀਆਂ ਭਰੀਆਂ, ਹਾਜ਼ਰੀ ਲਵਾਈ ਹੈ, ਜੀਵਨ ਸਫਲ ਕੀਤਾ ਹੈ। ਗੁਰੂ ਘਰ ਦੇ ਪੁੱਜਾ ਗ੍ਰੰਥੀ ਸਿੰਘ ਦਾ ਧੰਨਵਾਦ, ਬਾਕੀ ਢਾਡੀ ਸਿੰਘ ਦਾ ਧੰਨਵਾਦ, ਗੁਰੂ ਕੇ ਕੀਰਤਨੀਆਂ ਦਾ ਧੰਨਵਾਦ, ਲਾਂਗਰੀਆਂ ਦਾ ਧੰਨਵਾਦ, ਸਾਰੇ ਜਥੇਬੰਦੀ ਦਾ ਧੰਨਵਾਦ, ਪ੍ਰੈਸ ਰਿਪੋਰਟਰ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਆਓ ਸਾਰੇ ਜਣੇ ਇੱਕ ਜੈਕਾਰਾ ਛੱਡੀਏ, ਗੱਜ ਕੇ ਬੋਲੇ ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰੂਪ ਸਾਹਿਬ ਜੀ, ਰਵਨੀਤ ਕੌਰ, ਬੀਬੀ ਰਵਨੀਤ ਕੌਰ ਜੋ ਸੇਵਾ ਸੁਸਾਇਟੀ ਸੁਖਮਨੀ ਸਾਹਿਬ ਤੇ ਬੀਬੀ ਰਜਿੰਦਰ ਕੌਰ ਜੀ, ਉਹ ਆ ਜਾਣਾ, ਆਪਣਾ ਸਰੂਪ ਲੈ ਜਾਣਾ, ਸਨਮਾਨਿਤ ਕਰੇ। ਸਾਡੇ ਸਤਿਕਾਰਯੋਗ ਰਵਿੰਦਰ ਸਿੰਘ ਜੀ ਬਿੱਟੂ ਸਾਹਿਬ, ਹੰਸਾ ਸਿੰਘ ਜੀ, ਬਾਬਾ ਹੰਸਾ ਸਿੰਘ ਜੀ ਲਾਂਗੇ, ਬੀਬੀ ਹਰਜੀਤ ਕੌਰ ਰਾਣੀ, ਉਹਨਾਂ ਨੂੰ ਵੀ ਸਨਮਾਨਿਤ ਕਰਨ।
ਮੈਂ ਇਹਨਾਂ ਦੇ ਕਰੀਨਾ ਨੇ ਢਾਡੀ ਦਰਬਾਰ ਕਰਾਉਣਗੇ। ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਇਸ ਸ਼ਹੀਦੀ ਦਿਹਾੜੇ ਸਮਰਪਿਤ ਮੈਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਾਂ, ਸਾਡੀ ਸਭਾ ਵੱਲੋਂ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ। ਬਾਬਾ ਨਰੰਗ ਸਿੰਘ ਜੀ, ਮੁੱਖ ਸੇਵਾਦਾਰ ਮੰਜੀ ਸਾਹਿਬ, ਪੰਜ ਦੇ ਚਰਨਾਂ ਤੋਂ ਹਰਿਆਣਾ ਦੇ ਮੁੱਖ ਸੇਵਾਦਾਰ, ਜੋ ਇਸ ਵੇਲੇ ਮੁੱਖ ਸੇਵਾਦਾਰ ਦੀ ਡਿਊਟੀ ਨਿਭਾ ਰਹੇ ਨੇ, ਬਾਬਾ ਨਰੰਗ ਸਿੰਘ ਜੀ। ਸਤਿ ਸ੍ਰੀ ਅਕਾਲ।
ਰਾਣੀ ਨੂੰ ਬੁਲਾ ਕੇ ਲਿਆਂਦੇ ਆਏ ਗਏ ਆ ਗਿਆ।
ਮੀਟਿੰਗ ਹੁੰਦੀ ਹੈ ਤੇ ਉਹਦੇ ਇਲਾਵਾ ਵੀ ਲੰਗਰ ਦੀ ਸੇਵਾ ਕਰਦੇ ਹਾਂ। ਜਦੋਂ ਸਾਡੀ ਮੀਟਿੰਗ ਹੁੰਦੀ ਹੈ, ਉਦੋਂ ਵੀ ਸਾਨੂੰ ਚਾਹ ਦੀ ਸੇਵਾ, ਲੰਗਰ ਦੀ ਸੇਵਾ ਇਹਨਾਂ ਦੀ ਬਹੁਤ।
ਤੇ ਹੁਣ ਉਹ ਰਹਿ ਗਏ ਰਵਨੀਤ, ਬਸ ਦੋ।
ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਠੀਕ ਹੈ। ਸਤਿ ਸ੍ਰੀ ਅਕਾਲ।
ਬੇਬੇ ਗਾਇ ਬਹੁਤ ਵਧੀਆ ਲੱਗਿਆ ਨੈਣ ਦੇਖੋ, ਮੈਂ ਨੈਣਾ ਦੀ।
ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਠੀਕ ਹੈ।
ਹਾਂ।
ਸਤਿ ਸ੍ਰੀ ਅਕਾਲ।
ਸਾਡੇ ਸਤਿਕਾਰਯੋਗ ਪ੍ਰੈਸ ਮੁਖ ਜੀ।
ਦੁਨੀਆ ਤੇ ਜਿੰਦ ਪਰਾਉਣੀ, ਹਾਂ ਦਿਲਾਂ ਦੇ ਜਾਨੀ ਜਿਹੜੇ ਦੂਰ ਪਧਾਰ ਗਏ, ਬਿਲੋਂ ਦੇ ਤੀਰ ਤਿੱਖੇ ਸੀਨਿਆਂ ਵਿੱਚ ਮਾਰ ਗਏ, ਇੱਕ ਥਾਂ ਦੀ ਖਾਂਦੇ ਪੀਂਦੇ ਤੜਕੇ ਪੈ ਪਿਆਰ ਗਏ, ਜਿਨ੍ਹਾਂ ਦੀ ਮਿੰਟ ਜੁਦਾਈ ਜਿੰਦ ਨਾ ਦਰਾਰ ਦੀ, ਦੁਨੀਆ ਤੇ ਜਿੰਦ ਪਰਾਉਣੀ ਜਾਣੋ ਦਿਨ ਚਾਰ ਦੀ, ਦੁਨੀਆ ਤੇ ਜਿੰਦ ਪਰਾਉਣੀ। ਹਾਂ ਜਿਹੜੇ ਗੰਗਾ ਮਾਨ ਜੈਸੇ ਸਾਗਰ ਦਾਨ ਅਕਲਾਂ ਦੇ, ਜੀ ਯੂਸਫ ਪੈਗੰਬਰ ਜੈਸੇ, ਵਿਸ਼ਵਕਰਮਾ ਜੈਸੇ, ਮੋਦੀ ਵਿਸ਼ਵਕਰਮਾ ਜੈਸੇ, ਮੰਦਰ ਦੀਆਂ ਨਕਲਾਂ ਦੇ।
ਦਿਸਦੇ ਨਾ ਦੇਖੇ, ਦੁਨੀਆ ਨਾਮ ਪੁਕਾਰਦੀ, ਦੁਨੀਆ ਵਿੱਚ ਜਿੰਦ ਜਿੰਦ ਪਰਾਉਣੀ ਆ ਪੌਣ ਤੇ ਪਾਣੀ ਜਿਸ ਦੀ ਸੇਵਾ ਵਿੱਚ ਰਹਿੰਦੇ ਸੀ, ਤੇ ਲੋਕੀ ਰੱਬ ਕਹਿੰਦੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।